ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਤਿੰਨ ਸੈਂਤੀ, ਤਿੰਨ ਵੱਜ ਕੇ ਚਾਲੀ ਮਿੰਟ ਦਾ। ਦਿਨ ਹੈਗਾ ਅੱਜ ਮੰਡੇ ਨੌਂ ਦਸੰਬਰ ਤੇ ਮੈਂ ਆਈ ਇੱਧਰ ਬਾਹਰ ਵਾਲੀ ਕਿਚਨ ਵਿੱਚ, ਇੱਧਰ ਕਰਦੇ ਕੁਕਿੰਗ। ਮੈਂ ਕੁਛ ਨਾ ਕੁਛ ਸਮਾਨ ਇੱਧਰ ਰੱਖ ਲਿਆ, ਬਾਕੀ ਹੌਲੀ ਹੌਲੀ ਸੈਟਿੰਗ ਆਊਗੀ। ਫਿਰ ਸਵੇਰੇ ਤਾਂ ਅਸੀਂ ਅੰਦਰ ਹੀ ਰੋਟੀ ਬਣਾਈ ਸੀ, ਪਰ ਫਿਰ ਸੈਟਿੰਗ ਹੌਲੀ ਹੌਲੀ ਆਊਗੀ। ਫਿਰ ਸੋਚਿਆ ਬਾਹਰ ਵਾਲੀ ਕਿਚਨ 'ਚ ਕਰ ਲਿਆ ਕਰਾਂ, ਕਿਉਂਕਿ ਇਸ ਟਾਈਮ ਹੁਣ ਨਾ ਤਿੰਨ ਵਜੇ ਬਾਬਾ ਜੀ ਪਾਠ ਪੜ੍ਹਨ ਆ ਜਾਂਦੇ ਨੇਗੇ ਤੇ ਫਿਰ ਉਧਰੋਂ ਤਿੰਨ ਵਜੇ ਕਿਚਨ 'ਚ ਕੰਮ ਹੁੰਦਾ ਸ਼ਾਮ ਦਾ, ਫਿਰ ਖੜਕਾ ਦੜਕਾ ਕਰੀ ਚਲੋ ਕੋਲੇ ਚੰਗਾ ਨਹੀਂ ਲੱਗਦਾ। ਫਿਰ ਇਸ ਕਰਕੇ ਮੈਂ ਥੋੜ੍ਹਾ ਬਹੁਤਾ ਸਮਾਨ ਚੱਕ ਲਈ, ਜਿਵੇਂ ਨੂਨਦਾਨੀ ਵਿੱਚ ਨੂਨ ਮਸਾਲੇ ਪਾ ਲਏ, ਆਇਲ ਡਿਸਪੈਂਸਰ ਚੱਕ ਲਈ, ਇੱਧਰ ਸਬਜ਼ੀ ਕੱਟ ਕੇ ਚੱਕ ਲਈ, ਪੀਪੀ 'ਚ ਮੈਂ ਆਟਾ ਪਾ ਲਿਆ, ਇਹਦੇ ਵਿੱਚ ਆਹ ਕੰਟੇਨਰ 'ਚ ਮੈਂ ਆਟਾ ਪਾ ਲਿਆ। ਬਾਕੀ ਜਿਵੇਂ ਜਿਵੇਂ ਲੋੜ ਹੋਊਗੀ ਚੀਜ਼ਾਂ ਹੌਲੀ ਹੌਲੀ ਇੱਕ ਦਿਨ 'ਚ ਇੱਧਰ ਕਿਚਨ 'ਚ ਆ ਜਾਣਗੀਆਂ, ਫਿਰ ਹੌਲੀ ਹੌਲੀ ਸੈਟਿੰਗ ਹੋ ਜੂਗੀ। ਉੱਧਰ ਅੰਦਰ ਮੱਲੋ ਮੱਲੀ ਚਾਹੇ ਤੁਸੀਂ ਕਿੰਨਾ ਹੀ ਕੰਟਰੋਲ ਕਰ ਲਓ, ਆਪਦੇ ਆਪ ਨੂੰ ਹੌਲੀ ਹੌਲੀ ਕੰਮ ਕਰੋ, ਫਿਰ ਵੀ ਖੜਕਾ ਦੜਕਾ ਨਾ ਹੋ ਹੀ ਜਾਂਦਾ ਹੁੰਦਾ ਭਾਂਡਿਆਂ ਦਾ। ਭਾਂਡੇ ਖੜਕੇ ਪੈਂਦੇ ਹੁੰਦੇ ਨੇਗੇ, ਜਿੱਥੇ ਜਿੱਥੇ ਦੋ ਭਾਂਡੇ ਹੋਣ ਜਾਂ ਦੋ ਤੋਂ ਵੱਧ ਹੋਣ, ਖੜਕਦੇ ਖੜਕਦੇ ਨੇਗੇ। ਇਸ ਕਰਕੇ ਸਾਰਾ ਸਮਾਨ ਆਪਾਂ ਬਾਹਰ ਵਾਲੀ ਕਿਚਨ 'ਚ ਲਿਆਂਦਾ। ਇੱਥੇ ਮੈਂ ਹੁਣ ਕਰਦੇ ਕੁਕਿੰਗ, ਸਬਜ਼ੀ ਬਣਾਉਂਗੀ। ਸਬਜ਼ੀ ਕੱਟੀ ਪਈ ਹੈ, ਚੌਪ ਕਰੀ ਪਈ ਹੈ ਤੇ ਨਾਲ ਨਾਲ ਬਣਾਉਂਗੀ ਮੈਂ ਸੇਵੀਆਂ। ਫਿਰ ਬਾਬਾ ਜੀ ਜਿੰਨੇ ਟਾਈਮ ਦਿਨ ਪਾਠ ਚੱਲੂ ਹੈ ਨਾ ਘਰੇ ਪ੍ਰਕਾਸ਼ ਆ ਪਾਠ, ਫਿਰ ਵੀ ਬਾਬਾ ਜੀ ਨੂੰ ਨਾਲ ਮਿੱਠੀ ਚੀਜ਼ ਦੇ ਦੇ ਦਿਆ ਕਰਾਂਗੇ। ਕਦੇ ਸੇਵੀਆਂ ਬਣਾ ਲਈ, ਕਦੇ ਥੋੜ੍ਹੀ ਜਿਹੀ ਖੀਰ ਬਣਾ ਲਈ, ਕਦੇ ਕਸਟਰਡ ਬਣਾ ਲਿਆ, ਕਦੇ ਪ੍ਰਸ਼ਾਦ ਬਣਾ ਲਿਆ, ਕਦੇ ਸ਼ੱਕਰ ਘਿਓ ਪਾਤਾ, ਇਸ ਤਰ੍ਹਾਂ ਚੱਲਿਆ ਕਰੂਗਾ ਤੇ ਨਾਲੇ ਬਹਾਨੇ ਨਾਲ ਆਪ ਖਾ ਲਿਆ ਕਰਾਂਗੇ, ਨਾਲੇ ਬਹਾਨੇ ਨਾਲ ਆਪ ਖਾ ਲਿਆ ਕਰਾਂਗੇ। ਤੇ ਇੱਧਰ ਮੈਂ ਬਣਾਉਣੀ ਸੀ, ਇੱਕ ਪਾਸੇ ਸੇਵੀਆਂ ਧਰ ਦੇਣੇ, ਦੁੱਧ ਉਬਲਣਾ ਧਰ ਦੇਣਾ, ਨਾਲ ਸਬਜ਼ੀ ਬਣੀ ਚੱਲੂ, ਫਿਰ ਨਾਲ ਨਾਲ ਮੈਂ ਆਟਾ ਗੁੰਨੂੰਗੀ, ਨਾਲ ਨਾਲ ਮੈਂ ਥੋੜ੍ਹੀ ਕਿਚਨ ਦੀ ਸੈਟਿੰਗ ਕਰ ਦੂੰਗੀ। ਲੋ ਜੀ, ਲੈਂਦੇ ਹਾਂ ਵਾਹਿਗੁਰੂ ਦਾ ਨਾਮ ਤੇ ਸ਼ੁਰੂ ਕਰਦੇ ਆਪਾਂ ਆਪਣੇ ਆਪ ਲਈ ਕਿਚਨ 'ਚ ਕੁਕਿੰਗ। ਕੜਾਹੀ ਮੈਂ ਇੱਕ ਵਾਰ ਆਹ ਵਾਲੀ ਲਿਆਂਦੀ ਚੱਕ ਕੇ, ਪਤਾ ਨਹੀਂ ਮੈਨੂੰ ਗੋਭੀ ਬਣਾਉਣੀ ਇਹਦੇ ਵੀ ਚੰਗੀ ਲੱਗਦੀ ਜ਼ਿਆਦਾ, ਜ਼ਿਆਦਾ ਸਬਜ਼ੀ ਹੋਵੇ ਫਿਰ ਮੈਂ ਵੱਡੀ ਕੜਾਹੀ 'ਚ ਬਣਾਉਂਗੀ, ਸਟੀਲ ਦੀ 'ਚ ਥੋੜ੍ਹੀ ਹੋਵੇ ਫਿਰ ਮੈਂ ਇਹਦੇ ਵਿੱਚ ਹੀ ਬਣਾਉਣੀ ਹੁੰਦੀ ਹਾਂ। ਸਬਜ਼ੀ ਥੋੜ੍ਹੀ ਹੈ, ਸਵੇਰੇ ਮੈਂ ਬਣਾਈ ਸੀ ਦਾਲ, ਦਾਲ ਵੀ ਪਈ ਹੈ ਤੇ ਸਬਜ਼ੀ ਮੇਰੇ ਕੋਲ ਥੋੜ੍ਹੀ ਹੈ, ਪਾਣੀ ਨੁੱਚੜ ਰਿਹਾ ਇਹਦੇ ਵਿੱਚੋਂ। ਇੱਧਰ ਬਣ ਰਹੀਆਂ ਨੇ ਸੇਵੀਆਂ, ਮੈਂ ਬਹੁਤ ਥੋੜ੍ਹੀਆਂ ਬਣਾਈਆਂ ਨੇ ਤਾਂ ਕਿ ਹੁਣ ਹੁਣ ਲੱਗ ਜਾਣ, ਬਸ ਬਚਣ ਨਾ। ਦੁੱਧ 'ਚ ਮੈਂ ਹੋਰ ਪਾਉਣੇ, ਦੁੱਧ ਸੋਖ ਲਿਆ ਇਹਨਾਂ ਨੇ। ਤੇ ਮੈਨੂੰ ਐਂ ਸਵੇਰ ਨੂੰ ਬਚਣ ਨਾ ਕਹੂੰ, ਕੱਲ੍ਹ ਨੂੰ ਕੋਈ ਹੋਰ ਮਿੱਠੀ ਚੀਜ਼ ਬਣੂਗੀ, ਫਿਰ ਫਰਿੱਜ 'ਚ ਭਾਂਡੇ ਜਿਹੇ ਭ ਭਰੇ ਰਹਿੰਦੇ, ਮੈਨੂੰ ਵਧੀਆ ਨਹੀਂ ਲੱਗਦੇ ਹੈਗੇ। ਫਿਰ ਦੁਬਾਰੇ ਨਾ ਕੋਈ ਮੁਸ਼ਕਲ ਹੀ ਖਾਂਦੇ, ਇੱਕ ਵਾਰ ਜਿਹਨੇ ਖਾ ਲਈ ਖਾ ਲਈ, ਫਿਰ ਦੁਬਾਰੇ ਤਾਂ ਨੱਕ ਮਾਰ ਮਾਰ ਖਵਾਉਣਾ ਪੈਂਦਾ ਵੀ ਖਾ ਲਓ ਭਾਈ। ਇੱਧਰ ਬਣ ਰਹੀ ਸਬਜ਼ੀ ਆਲੂ ਗੋਭੀ ਦੀ, ਮੈਂ ਧਨੀਆ ਲਿਆਉਣੀ ਤੋੜ ਕੇ, ਧਨੀਆ ਪਾਉਣੇ ਇਹਦੇ ਵਿੱਚ। ਇੱਧਰ ਮੈਂ ਗੁੰਨ ਕੇ ਰੱਖਤਾ ਆਟਾ, ਠੀਕ ਹੈ। ਤੇ ਬਾਕੀ ਮੈਂ ਕਿਚਨ ਕਰਦੀ ਹਾਂ ਸਾਫ਼। ਇੱਥੇ ਨਾ ਕੱਪੜਾ ਨਹੀਂ, ਪਤਾ ਨਹੀਂ ਕੌਣ ਲੈ ਗਿਆ ਚੱਕ ਕੇ, ਜਿਹੜਾ ਮੈਂ ਸਿੰਕ 'ਤੇ ਕੱਪੜਾ ਰੱਖਿਆ ਸੀ ਸਾਫ਼ ਕਰਨ ਵਾਸਤੇ, ਕੱਪੜਾ ਹੀ ਨਹੀਂ ਕੋਈ ਹੈਗਾ, ਪਤਾ ਨਹੀਂ ਕੌਣ ਚੱਕ ਕੇ ਲੈ ਗਿਆ ਇੱਥੋਂ ਕੱਪੜਾ। ਆਹ ਜੂਸਰ ਮੈਂ ਅੰਦਰ ਰੱਖਦੀ ਹਾਂ ਤੇ ਸ਼ੈਲਫ ਕਰਦੀ ਹਾਂ ਮੈਂ ਕਲੀਨ। ਉਹ ਤਾਂ ਸਾਫ਼ ਹੈ, ਪਰ ਥੋੜ੍ਹੀ ਥੋੜ੍ਹੀ ਮੈਨੂੰ ਡਸਟ ਜਿਹੀ ਲੱਗਦੀ ਇਹਦੇ ਵੀ ਉੱਤੇ। ਆਹ ਦੇਖੋ, ਥੋੜ੍ਹੀ ਥੋੜ੍ਹੀ ਹੈਗੀ ਹੈ ਡਸਟ, ਕਿਰਕ ਜਿਹੀ ਆਈ ਜਾਂਦੀ ਹੈ।
ਹੁਣ ਮੈਂ ਲੈ ਕੇ ਆਈ ਧਨੀਆ ਤੋੜ ਕੇ, ਪਾਉਣੇ ਸਬਜ਼ੀ ਧਨੀਆ। ਧਨੀਏ ਬਿਨਾਂ ਸਬਰ ਨਹੀਂ ਆਉਂਦਾ ਹੈਗਾ ਮੈਨੂੰ, ਜੇ ਘਰੇ ਹੈਗਾ ਧਨੀਆ ਮੈਂ ਤਾਂ ਪਾਉਣਾ ਹੀ ਪਾਉਣਾ। ਨਾਲੇ ਮੇਰੀ ਢੂਹੀ ਦੁਖ ਰਹੀ ਹੈ, ਪਰ ਫੇਰ ਵੀ ਮੈਂ ਧਨੀਆ ਤੋੜ ਕੇ ਲੈ ਕੇ ਆਉਣਾ ਤਾਜ਼ਾ ਅਤੇ ਪਾਉਣਾ ਹੀ ਪਾਉਣਾ। ਇੰਨੀ ਜ਼ਿਆਦਾ ਬੈਕ ਪੇਨ ਹੋ ਰਹੀ ਹੈ ਨਾ, ਬਹੁਤ ਜ਼ਿਆਦਾ ਬੈਕ ਪੇਨ ਹੋ ਰਹੀ ਹੈ। ਐਂ ਜੀ ਕਰਦਾ ਵੀ ਸਾਰੇ ਕੰਮ ਛੱਡ ਕੇ ਬਸ ਪੈ ਜਾ, ਪਰ ਜ਼ਿੰਮੇਵਾਰੀ ਇਹੋ ਜਿਹੀ ਚੀਜ਼ ਆ, ਜੇ ਆਪਾਂ ਛੱਡਣਾ ਚਾਹੀਏ ਆਪਾਂ ਤਾਂ ਵੀ ਨਹੀਂ ਛੱਡ ਸਕਦੇ ਹੁੰਦੇ, ਚਾਹੇ ਕਿੰਨਾ ਹੀ ਕੁਛ ਦੁਖਦਾ, ਮੈਂ ਨਹੀਂ ਛੱਡ ਸਕਦੀ। ਕਈ ਤਾਂ ਲੇਡੀਜ਼ ਪਖੰਡ ਕਰਨਗੇ ਵੀ ਸਾਡਾ ਕੁਛ ਦੁਖਦਾ ਜਾਂ ਕੁਛ ਨਾ ਦੁਖਦਾ ਹੋਵੇ, ਹੈ ਨਾ। ਮੈਥੋਂ ਦੁਖਦੇ 'ਚ ਵੀ ਮੈਥੋਂ ਪਿਆ ਨਹੀਂ ਜਾਂਦਾ ਹੈਗਾ, ਪਤਾ ਨਹੀਂ ਮੈਂ ਕਹੇ ਜਿਹਾ ਮੇਰਾ ਮਨ ਆ, ਮੈਂ ਦੁਖਦੇ 'ਚ ਵੀ ਕੰਮ ਛੱਡ ਕੇ ਪੈ ਨਹੀਂ ਸਕਦੀ ਹੈਗੀ। ਕੱਲ੍ਹ ਦੀ ਮੈਂ ਬੈਲਟ ਲਾ ਲਾ ਕੰਮ ਕਰ ਰਹੀ ਹਾਂ, ਪਰ ਕੰਮ ਕਰੇ ਬਿਨਾਂ ਸਰਦਾ ਨਹੀਂ, ਕਰੇ ਵੀ ਕੀ ਬੰਦਾ, ਕਰੂ ਵੀ ਕੌਣ ਫਿਰ ਜੇ ਮੈਂ ਛੱਡ ਕੇ ਪੈ ਜੂੰਗੀ। ਧਨੀਆ ਪਾ ਲਈ ਸਬਜ਼ੀ 'ਚ, ਧਨੀਏ ਨਾਲ ਨਾ ਫਲੇਵਰ ਟੇਸਟ ਹੋਰ ਵੀ ਅੱਛਾ ਹੋ ਜਾਂਦਾ ਸਬਜ਼ੀ ਦਾ। ਸੇਵੀਆਂ ਵੀ ਬਣ ਗਈਆਂ, ਸਬਜ਼ੀ ਵੀ ਬਣ ਗਈ, ਆਟਾ ਵੀ ਗੁੰਨੇਗਾ, ਨਾਲ ਨਾਲ ਸਾਰੇ ਕੰਮ ਹੋ ਗਏ। ਬਸ ਸੇਵੀਆਂ 'ਚ ਮੈਂ ਮਿੱਠਾ ਪਾਉਣਾ ਰਹਿ ਗਿਆ। ਔਰ ਹੁਣ ਸੀ ਰਾਤ ਦਾ ਟਾਈਮ, ਮੈਂ ਬਣਾ ਰਹੀ ਸੀ ਆਪਣੇ ਲਈ ਹਲਦੀ ਵਾਲਾ ਦੁੱਧ ਅਤੇ ਔਰ ਇੱਧਰ ਮੈਂ ਭਿਉਂਤੇ ਸੀਗੇ ਚਣੇ, ਸਵੇਰ ਵਾਸਤੇ ਕਾਲੇ ਚਣੇ ਭਿਉਂਤੇ ਸੀਗੇ। ਸਵੇਰੇ ਉੱਠਦੇ ਹੀ ਇਹਨਾਂ ਨੂੰ ਬੋਇਲ ਕਰਨੇ ਰੱਖ ਦੂੰਗੀ ਅਤੇ ਨਾਲ ਨਾਲ ਬਣ ਰਿਹਾ ਮੇਰਾ ਹਲਦੀ ਵਾਲਾ ਦੁੱਧ, ਚਣੇ ਭਿਉਂਤੇ, ਦਹੀਂ ਜਮਾਤੀ ਸੀਗੀ। ਇਹ ਕੁਛ ਰਾਤ ਦੇ ਕੰਮ ਹੁੰਦੇ ਨੇ, ਮੀਨਸ ਕਿ ਸਵੇਰ ਦੀ ਤਿਆਰੀ ਹੁੰਦੀ ਜਿਹੜਾ ਆਪਾਂ ਸਵੇਰੇ ਕਰਨਾ ਹੁੰਦਾ। ਜੇ ਆਪਾਂ ਕੁਛ ਇਹੀ ਚੀਜ਼ ਬਣਾਉਣੀ ਵੀ ਭਿਉਣੀ ਆ ਹੈ ਨਾ, ਜਾਂ ਦਹੀਂ ਜਮਾਉਣੀ ਆ ਸਵੇਰ ਵਾਸਤੇ, ਇਹ ਕੰਮ ਵੀ ਫਿਰ ਆਪਾਂ ਨੂੰ ਰਾਤ ਨੂੰ ਪੈਣ ਵੇਲੇ ਧਿਆਨ 'ਚ ਰੱਖਣੇ ਪੈਂਦੇ ਨੇਗੇ। ਕਦੇ ਕਦੇ ਮੈਂ ਕੌਫੀ ਵੀ ਪੀ ਲੈਂਦੀ ਨਹੀਂ, ਮੋਸਟਲੀ ਮੈਂ ਹਲਦੀ ਵਾਲਾ ਦੁੱਧ ਹੀ ਪੀਂਦੀ ਹਾਂ। ਅਤੇ ਹੁਣ ਆ ਮੋਰਨਿੰਗ ਦਾ ਟਾਈਮ ਅਤੇ ਇੱਧਰ ਮੇਰੀ ਸਬਜ਼ੀ ਬਣ ਚੁੱਕੀ ਸੀਗੀ, ਕਾਲੇ ਚਣਿਆਂ ਦੀ ਸਬਜ਼ੀ। ਜੋ ਸਬਜ਼ੀ ਬਣਦੀ ਆ ਉਦੋਂ ਤਾਂ ਐਂ ਲੱਗਦਾ ਗ੍ਰੇਵੀ ਬਹੁਤ ਪਤਲੀ, ਪਰ ਪਈ ਪਈ ਬਹੁਤ ਟੇਸਟੀ ਅਤੇ ਗਾੜ੍ਹੀ ਹੋ ਜਾਂਦੀ ਹੈ। ਅਤੇ ਇੱਧਰ ਮੈਂ ਬਣਾ ਲਿਆ ਬ੍ਰੇਕਫਾਸਟ ਲਈ ਦਲੀਆ, ਕਣਕ ਦਾ ਦਲੀਆ ਇਹ ਸਿੰਪਲ। ਮੈਂ ਥੋੜ੍ਹਾ ਜਿਹਾ ਘਿਓ ਵਿੱਚ ਭੁੰਨ ਕੇ, ਬਹੁਤ ਥੋੜ੍ਹਾ ਘਿਓ ਪਾ ਕੇ ਭੁੰਨ ਕੇ, ਪਾਣੀ 'ਚ ਉਬਾਲ ਕੇ ਫਿਰ ਥੋੜ੍ਹਾ ਜਿਹਾ ਦੁੱਧ ਪਾ ਕੇ ਉਬਾਲ ਲੈਂਦੀ ਹਾਂ। ਅਤੇ ਇੱਧਰ ਦੁੱਧ ਬੋਇਲ ਹੋ ਰਿਹਾ। ਅਤੇ ਇਹ ਸੀ ਕੁਛ ਇੱਦਾਂ ਮੋਰਨਿੰਗ ਦਾ ਰੂਟੀਨ। ਅਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਕੁੱਕਰ। ਕਈ ਵਾਰ ਆਪਾਂ ਸਟੀਲ ਦੇ ਭਾਂਡੇ ਯੂਜ਼ ਕਰਦੇ ਕੁਕਿੰਗ ਲਈ, ਜਿਵੇਂ ਕੁੱਕਰ ਅਤੇ ਕੜਾਹੀਆਂ, ਪਰ ਉਹ ਖਾਣਾ ਬਣਾਉਂਦੇ ਬਣਾਉਂਦੇ ਨਾ ਅੰਦਰੋਂ ਬਹੁਤ ਗੰਦੇ ਹੋ ਜਾਂਦੇ ਨੇ, ਆਪਾਂ ਬਹੁਤ ਰਗੜਦੇ ਹਾਂ ਵੀ ਉਹ ਸਾਫ਼ ਨਹੀਂ ਹੁੰਦੇ ਹੈਗੇ। ਬਹੁਤ ਹੀ ਸਿੰਪਲ ਚੀਜ਼ ਨਾਲ ਮੈਂ ਹਫ਼ਤੇ ਤੋਂ ਦਸ ਦਿਨ ਤੋਂ ਉਹ ਚੀਜ਼ ਨਾਲ ਸਾਫ਼ ਕਰ ਦਿੰਦੀ ਹੁੰਦੀ ਅਤੇ ਬਿਲਕੁਲ ਚਮਕ ਜਾਂਦੇ ਨੇ। ਅੱਜ ਮੈਂ ਦੋਨੇ ਕੁੱਕਰ ਫੇਰ ਸਾਫ਼ ਕਰੇ ਨੇ ਉਹ ਚੀਜ਼ ਨਾਲ ਅਤੇ ਕੁੱਕਰ ਚਮਕ ਜਾਂਦੇ ਬਿਲਕੁਲ, ਐਂ ਲੱਗਦਾ ਜਿਵੇਂ ਆਪਾਂ ਅੱਜ ਹੀ ਨਵੇਂ ਲੈ ਕੇ ਆਏ ਹੋਈਏ। ਮੈਂ ਧੋਂਦੀ ਹੁੰਦੀ ਇਹਨੂੰ ਪਤਾੰਬਰੀ ਨਾਲ। ਪਤਾੰਬਰੀ ਇਕੱਲਾ ਪਿੱਤਲ ਦੇ ਭਾਂਡਿਆਂ ਵਾਸਤੇ ਨਹੀਂ, ਉਹਦੇ ਨਾਲ ਆਪਾਂ ਸਟੀਲ ਦੇ ਭਾਂਡੇ ਵੀ ਸਾਫ਼ ਕਰ ਸਕਦੇ, ਬਿਲਕੁਲ ਚਮਕ ਜਾਂਦੇ ਨੇ ਆਪਣੇ ਕੁੱਕਰ ਇਹ। ਔਰ ਇੱਧਰ ਨੇ ਲੌਬੀ ਵਿੱਚ, ਡਾਈਨਿੰਗ ਹਾਲ ਵਿੱਚ ਅਸੀਂ ਬਾਬਾ ਜੀ ਪ੍ਰਕਾਸ਼ ਕਰਾਏ ਨੇ, ਹੈ ਨਾ, ਸਹਿਜ ਪਾਠ ਸਾਹਿਬ ਪ੍ਰਕਾਸ਼ ਕਰਵਾਏ ਹੋਏ ਨੇ। ਉੱਪਰ ਕਰਵਾਉਣ ਦੀ ਆਪਸ਼ਨ ਸੀ ਜਾਂ ਨੀਚੇ ਡਾਈਨਿੰਗ ਹਾਲ ਵਿੱਚ, ਡਰਾਇੰਗ ਰੂਮ ਵਿੱਚ। ਉੱਪਰ ਚੜ੍ਹਨਾ ਔਖਾ ਸੀ ਪੌੜੀਆਂ ਕਰਕੇ, ਬਾਬਾ ਜੀ ਚਾਹ ਪਾਣੀ ਪੁੱਛਣਾ, ਪ੍ਰਸ਼ਾਦਾ ਫੜਾਉਣਾ, ਭਾਂਡੇ ਚੱਕ ਕੇ ਲਿਆਉਣੇ, ਫਿਰ ਆਪਦੀ ਢੂਈ ਰਹਿ ਜਾਂਦੀ ਆ। ਅਤੇ ਇਸ ਕਰਕੇ ਫਿਰ ਮੈਂ ਦਵਿੰਦਰ ਨੂੰ ਕਿਹਾ ਵੀ ਆਪਾਂ ਨੀਚੇ ਹੀ ਪ੍ਰਕਾਸ਼ ਕਰਾਵਾਂਗੇ। ਅਤੇ ਨੀਚੇ ਡਾਈਨਿੰਗ ਟੇਬਲ ਅਸੀਂ ਉਦੋਂ ਕੱਢਤਾ ਸੀਗਾ ਅਤੇ ਇੱਥੇ ਕਰਾਏ ਹੋਏ ਨੇ ਆਪਾਂ ਸਹਿਜ ਪਾਠ ਸਾਹਿਬ ਪ੍ਰਕਾਸ਼। ਟਾਈਮ ਹੋਇਆ ਪਿਆ ਸਵਾ ਦਸ ਦਾ, ਸਵਾ ਦਸ ਹੋ ਗਏ, ਕੰਮ ਸਾਰਾ ਕਿਚਨ ਦਾ ਹੋ ਗਿਆ ਖਤਮ।
ਕਿਚਨ ਦੇ ਕੰਮ ਤੋਂ ਬਿਨਾਂ ਸਵੇਰ ਦਾ ਕੁਛ ਵੀ ਨਹੀਂ ਹੋਇਆ, ਕਿਉਂਕਿ ਸਵੇਰੇ ਉੱਠ ਕੇ ਪਹਿਲਾਂ ਤਾਂ ਬਾਬਾ ਜੀ ਜਿਵੇਂ ਘਰੇ ਪ੍ਰਕਾਸ਼ ਨੇ ਆਪਣੇ ਸਹਿਜ ਪਾਠ ਸਾਹਿਬ ਪ੍ਰਕਾਸ਼ ਨੇ, ਤੇ ਉੱਠ ਕੇ ਜਲਦੀ ਨਹਾ ਕੇ ਪਹਿਲਾਂ ਤਾਂ ਨਿਤਨੇਮ ਕਰੀਦਾ, ਨਿਤਨੇਮ ਕਰਕੇ ਫਿਰ ਉਸ ਤੋਂ ਬਾਅਦ ਖਾਣਾ ਦਾਣਾ ਸ਼ੁਰੂ ਕਰੀਦਾ, ਕਿਚਨ ਦਾ ਕੰਮ ਸ਼ੁਰੂ ਕਰੀਦਾ, ਤੇ ਉਦੋਂ ਬਿਨਾਂ ਕੋਈ ਕੰਮ ਵੀ ਨਹੀਂ ਹੋਇਆ। ਟਾਈਮ ਹੁਣ ਸਵਾ ਦਸ ਦਾ, ਕਿਚਨ ਦਾ ਕੰਮ ਕਰਕੇ ਖਤਮ ਸਾਰਾ ਮੈਂ ਆ ਗਈ ਰੂਮ ਵਿੱਚ। ਅਤੇ ਥਕਾਵਟ ਥਕਾਵਟ ਵੀ ਨਹੀਂ ਕਹਿ ਸਕਦੇ ਵੀ ਢੂਹੀ ਇੰਨੀ ਦੁਖਦੀ ਹੈ, ਇੰਨੀ ਦੁਖਦੀ ਹੈ, ਹੈ ਨਾ। ਇੱਕ ਜੀਅ ਕਰਦਾ ਵੀ ਰੈਸਟ ਕਰ ਲਾਂ, ਪੈ ਜਾ ਸਿੱਧੀ ਸਿੱਧੀ। ਇੱਕ ਜੀਅ ਕਰਦਾ ਰੂਮ ਦੀ ਡਸਟਿੰਗ ਕਰ ਲਾਂ, ਡਸਟਿੰਗ ਨਹੀਂ ਕਰੀ ਹੈਗੀ, ਦੋ ਤਿੰਨ ਦਿਨ ਹੋ ਗਏ ਵੀ ਰੂਮ ਦੀ ਸਾਫ਼ ਸਫਾਈ ਕਰ ਲਾਂ ਥੋੜ੍ਹੀ ਬਹੁਤੀ। ਇੱਕ ਐਂ ਜੀਅ ਕਰਦਾ, ਇੱਕ ਪੈਣ ਨੂੰ ਜੀਅ ਕਰਦਾ, ਇੱਕ ਹੁਣ ਐਂ ਲੱਗਦਾ ਵੀ ਮੈਂ ਵਾਲ ਵੂਲ ਵਾਹ ਕੇ ਪਹਿਲਾਂ ਇੱਕ ਵਾਰ ਰੈਡੀ ਜਿਹੀ ਹੋ ਜਾ, ਕੋਟੀ ਕੂਟੀ ਚੇਂਜ ਕਰ ਲਾਂ, ਵੀ ਘਰੇ ਕੋਈ ਨਾ ਕੋਈ ਆ ਜਾਂਦਾ ਹੁੰਦਾ, ਹੈ ਨਾ, ਜਿਵੇਂ ਅਫਸੋਸ ਕਰਨ ਘਰੇ ਆਉਣਗੀਆਂ ਲੇਡੀਜ਼ ਪਿੰਡ 'ਚੋਂ। ਦੇਖਦੀ ਹਾਂ ਪਹਿਲਾਂ ਤਾਂ ਆਪਦੀ ਸ਼ਕਲ ਸ਼ੁਕਲ ਠੀਕ ਕਰਦੀ ਹੈਗੀ, ਕਿਉਂਕਿ ਕੰਮ 'ਚ ਆਪਣਾ ਹੀ ਹਾਲ ਹੋ ਜਾਂਦਾ, ਹੰਭ ਜਾਂਦੇ ਆਪਾਂ ਕੰਮ ਕਰਦੇ ਕਰਦੇ। ਸਵੇਰ ਦੇ ਕੰਮ ਖਤਮ ਹੋਇਆ, ਪਹਿਲਾਂ ਤਾਂ ਮੂੰਹ ਮੱਥ ਧੋ ਕੇ ਆਪਦੇ ਵਾਲ ਵੂਲ ਵਾਹ ਕੇ ਕੋਟੀ ਚੇਂਜ ਕਰਦੀ ਹਾਂ, ਉਸ ਤੋਂ ਬਾਅਦ ਟਾਈਮ ਹੋਇਆ ਫਿਰ ਡਸਟਿੰਗ ਕਰਦੀ ਹਾਂ, ਹੈ ਨਾ। ਇੱਦਾਂ ਘਰਾਂ ਦੇ ਕੰਮ ਚੱਲੀ ਜਾਂਦੇ ਨੇ, ਚੱਲੀ ਜਾਂਦੇ ਨੇ, ਕਦੇ ਖਤਮ ਨਹੀਂ ਹੁੰਦੇ, ਚੱਲਦੇ ਹੀ ਰਹਿਣੇ ਚਾਹੀਦੇ ਨੇ, ਚੱਲਦੇ ਰਹਿਣ ਤਾਂ ਹੀ ਘਰ ਵਧੀਆ ਵਸਦੇ ਨੇ, ਚੱਲਦੇ ਨੇ। ਚਲੋ ਜੀ, ਕਰਦੇ ਆਪਣੇ ਕੰਮ ਸ਼ੁਰੂ ਅਗਲੇ। ਥੋੜ੍ਹਾ ਜਿਹਾ ਪੰਜ ਕੁ ਮਿੰਟ ਰੈਸਟ ਕਰਦੀ ਹਾਂ, ਬਸ ਪੰਜ ਕੁ ਮਿੰਟ ਰੈਸਟ ਕਰਕੇ ਫਿਰ ਕੰਮ ਸ਼ੁਰੂ ਕਰਦੀ ਹਾਂ। ਕੁਛ ਭੈਣਾਂ ਨੇ ਨਾ ਮੈਥੋਂ ਪੰਜੀਰੀ ਦੇ ਸਮਾਨ ਦੀ ਲਿਸਟ ਮੰਗੀ ਸੀ, ਆਹ ਲਿਸਟ ਹੈ, ਤੁਸੀਂ ਸਕਰੀਨਸ਼ਾਟ ਇਹਦਾ ਲੈ ਸਕਦੇ ਹੋਗੇ। ਨਾਰੀਅਲ, ਗੂੰਦ, ਅਖਰੋਟ, ਮਗਜ ਹੋ ਗਏ, ਖਰਬੂਜੇ ਵਾਲੇ ਚਾਰੇ ਮਗਜ, ਕਾਜੂ, ਫੁੱਲ ਸੁਪਾਰੀ, ਬਦਾਮ, ਅਜਵੈਣ। ਨਾਲ ਨਾਲ ਮੈਂ ਕੁਆਂਟਿਟੀ ਲਿਖੀ ਹੋਈ ਆ। ਇਹ ਜਿਹੜੀ ਕੁਆਂਟਿਟੀ ਲਿਖੀ ਇਹ ਅਸੀਂ ਤਿੰਨ ਕਿਲੋ ਦੇ ਹਿਸਾਬ ਨਾਲ ਪਾਉਂਦੇ ਹੁੰਦੇ ਹਾਂ, ਬਾਕੀ ਤੁਸੀਂ ਡਿਵਾਈਡ ਕਰ ਲਿਓ, ਘੱਟ ਬਣਾਉਣੀ ਹੋਈ ਵੱਧ ਬਣਾਉਣੀ ਉਸ ਹਿਸਾਬ ਨਾਲ ਦੇਖ ਲਿਓ। ਇਹ ਇੰਨਾ ਸਮਾਨ ਅਸੀਂ ਤਿੰਨ ਕਿਲੋ ਘਿਓ ਵਿੱਚ ਪਾਉਂਦੇ ਹੁੰਦੇ ਹਾਂ, ਹੈ ਨਾ। ਸਾਰੀ ਇਹਦੇ ਵਿੱਚ ਚੀਜ਼ ਲਿਖੀ ਹੋਈ ਆ। ਡਰਾਈ ਫਰੂਟਸ ਤੁਸੀਂ ਆਪਣੀ ਮਰਜ਼ੀ ਨਾਲ ਸਾਰੇ ਪਾ ਸਕਦੇ ਹੋ, ਚਾਹੇ ਘਟਾ ਲਓ, ਇੱਕ ਅੱਧਾ ਕੋਈ ਘੱਟ ਪਾਉਣਾ। ਬਾਕੀ ਦਵਾਈਆਂ ਆ ਗਏ ਇਹਦੇ ਵਿੱਚ, ਸਾਰੇ ਮਗਜ ਆ ਗਏ, ਸੀਡਸ ਆ ਗਏ, ਡਰਾਈ ਫਰੂਟਸ ਆ ਗਏ। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋਗੇ। ਇਹ ਅਸੀਂ ਤਿੰਨ ਕਿਲੋ ਦੇ ਹਿਸਾਬ ਨਾਲ ਸਮਾਨ ਲਿਖਿਆ ਹੋਇਆ ਅਤੇ ਤਿੰਨ ਕਿਲੋ ਦੇ ਹਿਸਾਬ ਨਾਲ ਅਸੀਂ ਐਵੇਂ ਜਿਵੇਂ ਲਿਆਉਂਦੇ ਹੁੰਦੇ। ਤੁਸੀਂ ਕਿਲੋ ਬਣਾਉਣੀ, ਦੋ ਕਿਲੋ ਬਣਾਉਣੀ, ਡਿਵਾਈਡ ਕਰ ਸਕਦੇ ਹੋ ਨਾ। ਹੁਣ ਸ਼ਾਮ ਨੂੰ ਮੈਂ ਆ ਗਈ ਸੀ ਬਾਹਰ ਵਾਲੀ ਕਿਚਨ ਵਿੱਚ ਅਤੇ ਇੱਥੇ ਕਰਦੇ ਹਾਂ ਸ਼ਾਮ ਦਾ ਕੰਮ ਧੰਦਾ, ਕੁਕਿੰਗ ਵਗੈਰਾ ਜੋ ਵੀ ਕਰਨੀ ਆ, ਕਿਉਂਕਿ ਫਿਰ ਅੰਦਰ ਨਾ ਬਾਬਾ ਜੀ ਪਾਠ ਕਰ ਰਹੇ ਹੁੰਦੇ ਨੇ ਅਤੇ ਮੈਂ ਕਿਚਨ 'ਚ ਖੜਕਾ ਦੜਕਾ ਕਰੂੰਗੀ, ਫਿਰ ਮੈਨੂੰ ਆਪਦੇ ਆਪ ਨੂੰ ਐਂ ਬੁਰਾ ਜਿਹਾ ਲੱਗਦਾ ਨਾ ਵੀ ਆਪਾਂ ਖੜਕਾ ਕਰੀ ਜਾਂਦੇ ਹਾਂ। ਅਤੇ ਫਿਰ ਬਾਹਰ ਵਾਲੀ ਕਿਚਨ 'ਚ ਮੈਂ ਜੋ ਵੀ ਚੀਜ਼ ਮੈਨੂੰ ਲੱਗਦਾ ਵੀ ਅੰਦਰ ਵਾਲੀ ਕਿਚਨ ਚੱਕਣ ਵਾਲੀ, ਬਾਹਰ ਲਿਆਉਂਦੀ ਹੁੰਦੀ ਹਾਂ। ਅਤੇ ਬਾਕੀ ਭਾਂਡੇ ਭੁੰਡੇ ਕੁਛ ਇੱਥੇ ਪਏ ਨੇ, ਕੁਛ ਕਈ ਵਾਰ ਉੱਥੋਂ ਆਪਣੇ ਭਾਂਡਾ ਹੱਥ ਲੱਗਿਆ ਹੁੰਦਾ ਕੁਕਿੰਗ ਵਾਸਤੇ, ਫਿਰ ਮੈਂ ਅੰਦਰੋਂ ਚੱਕ ਲਿਆਉਂਦੀ ਹੁੰਦੀ ਹਾਂ। ਅਤੇ ਮੈਂ ਇੱਥੇ ਬੈਠੀ ਪਿਆਜ਼ ਛਿੱਲ ਰਹੀ ਹਾਂ ਅਤੇ ਨਾਲ ਨਾਲ ਮੈਂ ਧਨੀਆ ਵੀ ਰੋਸਟ ਕਰ ਲਿਆ, ਡਰਾਈ ਰੋਸਟ ਕਰ ਲਿਆ ਸਾਬਤ ਧਨੀਆ, ਅਤੇ ਉਹਦਾ ਬਣਾਉਂਗੀ ਪਾਊਡਰ। ਧਨੀਆ ਰੋਸਟ ਹੋ ਚੁੱਕਿਆ, ਗੈਸ ਮੈਂ ਬੰਦ ਕਰਤਾ, ਪਰ ਉਹਨੂੰ ਮੈਂ ਹਿਲਾ ਰਹੀ ਹਾਂ ਕਿਉਂਕਿ ਕੜਾਹੀ ਗਰਮ ਹੈ ਅਤੇ ਤਾਂ ਕਿ ਉਹਦੇ ਵਿੱਚ ਨੀਚੇ ਲੱਗ ਕੇ ਜਲੇ ਨਾ। ਮੈਂ ਨਾਲ ਨਾਲ ਹਿਲਾਈ ਜਾਣੀ ਵੀ ਠੰਡਾ ਹੋ ਜੂ, ਹਲਕਾ ਕੋਸਾ ਜਿਹਾ ਰਹਿ ਜੂ, ਫਿਰ ਮੈਂ ਇਹਨੂੰ ਗ੍ਰਾਈਂਡ ਕਰ ਲੂੰ ਮਿਕਸੀ ਵਿੱਚ। ਨਾਲ ਮੈਂ ਪਿਆਜ਼ ਛਿੱਲ ਕੇ ਰੱਖ ਲੈਂਦੀ ਹਾਂ। ਪਿਆਜ਼ ਛਿੱਲਣਾ ਮੈਨੂੰ ਪਤਾ ਨਹੀਂ ਇੱਕ ਨਾ ਆਦਤ ਹੀ ਬਣ ਗਈ, ਮੈਂ ਯੂਜ਼ ਟੂ ਹੋ ਗਈ ਵੀ ਪਿਆਜ਼ ਛਿੱਲੇ ਪਏ ਹੁਣ ਮੇਰਾ ਕੰਮ ਈਜ਼ੀ ਹੋ ਜਾਂਦਾ ਗਾ। ਨਹੀਂ ਤਾਂ ਇੱਕ ਇੱਕ ਪਿਆਜ਼ ਛਿੱਲਣਾ ਮੈਨੂੰ ਬੜਾ ਔਖਾ ਲੱਗਦਾ। ਫਿਰ ਕਈ ਵਾਰ ਥੋੜ੍ਹਾ ਜਿਹਾ ਪਿਆਜ਼ ਚਾਹੀਦਾ ਹੁੰਦਾ ਚੀਲੇ ਵਿੱਚ ਪਾਉਣ ਨੂੰ, ਕੋਈ ਸੈਂਡਵਿਚ ਪਾਉਣਾ, ਅਤੇ ਇਸ ਕਰਕੇ ਮੈਨੂੰ ਛਿੱਲੇ ਹੋਏ ਪਿਆਜ਼ ਯੂਜ਼ ਕਰਨਾ ਈਜ਼ੀ ਲੱਗਦਾ।
ਪਿਆਜ਼ ਮੈਂ ਛਿੱਲ ਲਏ, ਧਨੀਆ ਠੰਡਾ ਹੋ ਗਿਆ ਸੀ ਅਤੇ ਹੁਣ ਧਨੀਏ ਨੂੰ ਕਰ ਲੈਂਦੇ ਗ੍ਰਾਈਂਡ, ਉਹਦਾ ਪਾਊਡਰ ਬਣਾਉਂਦੀ ਹਾਂ। ਮਿਕਸੀ ਇੱਧਰ ਪਈ ਸੀ, ਆਹ ਵਾਲੇ ਕਿਚਨ 'ਚ ਵੀ ਮਿਕਸੀ ਹੈਗੀ ਆ ਅਤੇ ਜਾਰ ਵੀ ਇਹਦਾ ਇੱਥੇ ਪਿਆ ਸੀ, ਮੈਂ ਚਲੋ ਇੱਥੇ ਗ੍ਰਾਈਂਡ ਕਰ ਲੈਂਦੀ ਹਾਂ ਅਤੇ ਫਿਰ ਉਹ ਤੋਂ ਬਾਅਦ ਕੰਟੇਨਰ 'ਚ ਫਿਲ ਕਰ ਦੂੰਗੀ। ਔਰ ਧਨੀਏ ਨੂੰ ਨਾ ਮੈਂ ਬਹੁਤ ਬਹੁਤ ਜ਼ਿਆਦਾ ਬਰੀਕ ਨਹੀਂ ਪੀਸਦੀ ਹੁੰਦੀ, ਹਲਕਾ ਜਿਹਾ ਮੈਂ ਐਂ ਕਹਿ ਲਓ ਵੀ ਖੁਰਦਲਾ ਜਿਹਾ ਰੱਖਦੀ ਹੁੰਦੀ ਹਾਂ, ਦਰਦਰਾ ਵੀ ਨਹੀਂ, ਖੁਰਦਲਾ ਜਿਹਾ। ਜੇ ਦਰਦਰਾ ਰੱਖਾਂਗੇ ਮੂੰਹ ਵਿੱਚ ਆਊਗਾ, ਫਿਰ ਬੱਚੇ ਨਹੀਂ ਉਸ ਟਾਈਪ ਦਾ ਖਾਂਦੇ ਹੈਗੇ। ਹਲਕਾ ਜਿਹਾ ਮੈਂ ਖੁਰਦਰਾ ਰੱਖ ਲੈਂਦੀ ਹਾਂ ਔਰ ਡਰਾਈ ਰੋਸਟ ਕਰਕੇ ਧਨੀਏ ਦਾ ਜਿਹੜਾ ਫਲੇਵਰ ਹੁੰਦਾ, ਉਹਦੀ ਖੁਸ਼ਬੂ ਹੁੰਦੀ ਆ, ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਧਨੀਏ ਨੂੰ ਕਰਦੇ ਹੁਣ ਗ੍ਰਾਈਂਡ। ਅਤੇ ਹੁਣ ਨਾ ਮੇਰਾ ਰੂਟੀਨ ਬਹੁਤ ਜ਼ਿਆਦਾ ਚੇਂਜ ਹੋ ਗਿਆ। ਹੁਣ ਸਵੇਰੇ ਹੁਣ ਮੈਂ ਪਹਿਲਾਂ ਕੁਕਿੰਗ ਕਰਦੀ ਹਾਂ, ਉਸ ਤੋਂ ਬਾਅਦ ਬਾਬਾ ਜੀ ਪਾਠ ਕਰਨ ਆ ਜਾਂਦੇ ਨੇ ਅੱਠ ਕੁ ਵਜੇ, ਪੌਣੇ ਅੱਠ ਅੱਠ, ਅਤੇ ਮੈਨੂੰ ਸਾਫ਼ ਸਫਾਈ ਦਾ ਟਾਈਮ ਨਹੀਂ ਲੱਗਦਾ ਹੈਗਾ। ਡਸਟਿੰਗ ਦਾ ਰੂਟੀਨ, ਮੇਰਾ ਸਾਰਾ ਰੂਟੀਨ ਚੇਂਜ ਹੋ ਗਿਆ। ਬਸ ਫਿਰ ਉਸ ਹਿਸਾਬ ਨਾਲ ਕੰਮ ਕਰਨੇ ਪੈਂਦੇ ਨੇ, ਹੈ ਨਾ। ਫਿਰ ਦਿਨੇ ਲੇਡੀਜ਼ ਆ ਜਾਂਦੇ ਨੇ ਅਫਸੋਸ ਕਰਨ, ਫਿਰ ਉਹ ਥੋੜ੍ਹਾ ਟਾਈਮ ਉਹਨਾਂ ਕੋਲ ਬੈਠਣਾ, ਚਾਹ ਪਾਣੀ ਵਗੈਰਾ ਕਰਨਾ। ਇੱਦਾਂ ਮੇਨ ਮੇਨ ਜਿਹੇ ਕੰਮ ਹੀ ਹੁੰਦੇ ਨੇ ਘਰ ਦੇ, ਬਸ ਐਕਸਟਰਾ ਕੰਮਾਂ ਨੂੰ ਟਾਈਮ ਹੀ ਨਹੀਂ ਲੱਗਦਾ ਹੈਗਾ। ਅਤੇ ਇੱਧਰ ਪਾਊਡਰ ਕਰ ਲਿਆ ਗ੍ਰਾਈਂਡ। ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਂ ਨਾ ਖੁਰਦਰਾ ਜਿਹਾ ਕਹਿ ਲਓ ਵੀ ਖੁਰਦਰਾ ਰੱਖਦੀ ਹੁੰਦੀ ਹਾਂ, ਦਰਦਰਾ ਵੀ ਨਹੀਂ। ਫਿਰ ਦਰਦਰਾ ਰੱਖੂੰਗੀ ਜੇ ਟੁਕੜੇ ਜਿਹੇ ਮੂੰਹ 'ਚ ਆਉਣਗੇ, ਫਿਰ ਬੱਚੇ ਨਹੀਂ ਉਸ ਤਰ੍ਹਾਂ ਦਾ ਖਾਂਦੇ। ਇਸ ਕਰਕੇ ਮੈਂ ਥੋੜ੍ਹਾ ਖੁਰਦਲਾ ਜਿਹਾ ਰੱਖ ਲੈਂਦੀ, ਬਹੁਤ ਜ਼ਿਆਦਾ ਬਰੀਕ ਨਹੀਂ ਕਰਦੀ। ਅਤੇ ਹੁਣ ਮੈਂ ਬਣਾ ਰਹੀ ਸੀ ਸੂਜੀ ਦਾ ਪ੍ਰਸ਼ਾਦ, ਕਿਉਂਕਿ ਬਾਬਾ ਜੀ ਪ੍ਰਸ਼ਾਦਾ ਛਕਣਗੇ ਸ਼ਾਮ ਨੂੰ, ਫਿਰ ਉਨੇ ਦਿਨ ਮਿੱਠਾ ਨਾਲ ਫਿਰ ਬਾਬਾ ਜੀ ਨੂੰ ਦੇਵਾਂਗੇ ਜਿੰਨੇ ਦਿਨ ਹੈ ਨਾ ਪਾਠ ਚੱਲੂਗਾ। ਫਿਰ ਇਹ ਵੀ ਹੁੰਦਾ ਕਿ ਚਲੋ ਵਧੀਆ ਆਪਾਂ ਸੇਵਾ ਪਾਣੀ ਕਰੀਏ, ਰੋਟੀ ਪਾਣੀ ਵਧੀਆ ਦਈਏ। ਕੱਲ੍ਹ ਮੈਂ ਸੇਵੀਆਂ ਬਣਾ ਲਈ ਸੀ, ਅੱਜ ਮੈਂ ਬਣਾ ਲਿਆ ਥੋੜ੍ਹਾ ਜਿਹਾ ਪ੍ਰਸ਼ਾਦ, ਔਰ ਬਿਲਕੁਲ ਥੋੜ੍ਹਾ ਜਿਹਾ ਬਣਾ, ਇੱਕ ਛੋਟੀ ਕੌਲੀ ਸੂਜੀ ਦੀ ਲਈ ਸੀ ਮੈਂ, ਇੱਕ ਚੀਨੀ ਦੀ ਅਤੇ ਘਿਓ ਦੀ। ਚੀਨੀ ਇੱਕ ਤੋਂ ਘੱਟ ਹੀ ਲਈ ਸੀ ਕੌਲੀ, ਪੌਣੇ ਕੌਲੀ ਚੀਨੀ ਦੀ ਸੀ। ਅਤੇ ਬਾਕੀ 'ਚ ਪਾਣੀ ਇਹਦੇ ਵਿੱਚ ਚਾਰ ਗੁਣਾ ਪਾਉਣਾ, ਇੱਕ ਕੌਲੀ ਸੂਜੀ ਆ ਤਾਂ ਚਾਰ ਕੌਲੀਆਂ ਪਾਣੀ ਦੀਆਂ। ਇੰਨਾ ਥੋੜ੍ਹਾ ਪ੍ਰਸ਼ਾਦ ਬਣਾਇਆ ਸੀ ਕਿ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਖਾ ਕੇ ਉਸ ਉਸ 'ਚੋਂ ਪ੍ਰਸ਼ਾਦ 'ਚੋਂ ਵੀ ਬਚ ਰਿਹਾ ਕੌਲੀ ਪ੍ਰਸ਼ਾਦ ਦੀ। ਮੈਂ ਤਾਂ ਆਪਦੀ ਜਾਂਚ ਐਂ ਬਣਾਇਆ ਸੀ ਵੀ ਥੋੜ੍ਹਾ ਰਹੇ ਕਿਤੇ, ਮੈਂ ਥੋੜ੍ਹਾ ਬਣਾ ਲਿਆ ਅਤੇ ਐਂ ਨਹੀਂ ਪਤਾ ਸੀ ਉਹਦੇ ਵਿੱਚੋਂ ਵੀ ਕੌਲੀ ਪ੍ਰਸ਼ਾਦ ਦੀ ਬਚ ਰਹੂਗੀ। ਲਓ ਜੀ, ਪ੍ਰਸ਼ਾਦ ਬਣ ਕੇ ਤਿਆਰ ਹੈ। ਮੈਂ ਨਾ ਵਾਈਟ ਕਲਰ ਦਾ ਹੀ ਪ੍ਰਸ਼ਾਦ ਬਣਾਉਂਦੀ ਹੁੰਦੀ ਸੂਜੀ ਦਾ, ਸੂਜੀ ਦਾ ਮੈਂ ਬਰਾਊਨ ਨਹੀਂ ਕਰਦੀ। ਸੋ ਐਂ ਹੁੰਦਾ ਵੀ ਸੂਜੀ ਤਾਂ ਤੁਹਾਨੂੰ ਵਾਈਟ ਹੀ ਰੱਖੋ। ਕਈਆਂ ਨੂੰ ਲੱਗਦਾ ਵੀ ਜਦ ਤੱਕ ਸੂਜੀ ਬਰਾਊਨ ਨਹੀਂ ਹੁੰਦੀ ਉਹ ਭੁੰਨਦੀ ਨਹੀਂ, ਪਰ ਸੂਜੀ ਆਟੇ ਨਾਲ ਉਹ ਵੀ ਜਲਦੀ ਭੁੰਨੀ ਜਾਂਦੀ ਆ। ਆਟੇ ਨੂੰ ਹਾਲੇ ਜ਼ਿਆਦਾ ਟਾਈਮ ਲੱਗਦਾ ਭੁੰਨਣ ਨੂੰ, ਪਰ ਸੂਜੀ ਨੂੰ ਟਾਈਮ ਨਹੀਂ ਲੱਗਦਾ ਹੈਗਾ ਬਿਲਕੁਲ ਵੀ। ਔਰ ਖਾਣ 'ਚ ਵੀ ਇਹ ਪ੍ਰਸ਼ਾਦ ਨਾ ਸੂਜੀ ਦਾ ਟੇਸਟੀ ਲੱਗਦਾ। ਜਿੰਨਾ ਉਹਨੂੰ ਆਪਾਂ ਜ਼ਿਆਦਾ ਰੋਸਟ ਕਰਦੇ ਹਾਂ, ਜ਼ਿਆਦਾ ਭੁੰਨਦੇ ਹਾਂ, ਸੂਜੀ ਬਰਾਊਨ ਹੁੰਦੀ ਆ, ਉਹਦਾ ਟੇਸਟ ਵੀ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਬਦਲ ਜਾਂਦਾ। ਪ੍ਰਸ਼ਾਦ ਬਣ ਕੇ ਇੱਧਰ ਤਿਆਰ ਹੈ। ਇਸ ਤਰ੍ਹਾਂ ਕੁਛ ਮੇਰਾ ਰੂਟੀਨ ਸੀ। ਜਿਹੜੇ ਸ਼ਾਮ ਦੇ ਕੁਕਿੰਗ ਦੇ ਕੰਮ ਰਸੋਈ ਦੇ ਹੁੰਦੇ ਨੇ, ਬਾਹਰ ਮੈਂ ਕਿਚਨ 'ਚ ਆ ਕੇ ਕਰ ਲੈਂਦੀ ਹਾਂ। ਅਤੇ ਹੁਣ ਮੈਂ ਪਾਉਣੇ ਸੀ ਪਿਆਜ਼ ਟੋਕਰੀ ਵਿੱਚ, ਅਤੇ ਪਿਆਜ਼ ਇਹ ਬਚੇ ਪਏ ਸੀ, ਇਹਨਾਂ ਨੂੰ ਪਾਉਣੇ ਟੋਕਰੀ ਵਿੱਚ ਕੱਢਦੀ ਹਾਂ। ਬਸ ਘੋਲ ਹੀ ਸੀ ਹੋਈ ਪਈ ਸੀਗੀ, ਫਿਰ ਮੈਂ ਕਿਹਾ ਚਲੋ ਹੁਣ ਕੱਢਣੇ ਪੈਣਗੇ। ਤੁਹਾਨੂੰ ਪਿਆਜ਼ ਕੱਢ ਕੇ ਪਾ ਦਿੰਦੇ ਟੋਕਰੀ ਵਿੱਚ।
ਤੇ ਜਿਹੜਾ ਕੋਈ ਨਿੱਕਾ ਕੂੜਾ ਹੋਊ ਥੱਲੇ ਫੂਸ ਫਾਂਸ ਜਿਹਾ, ਉਹ ਕੱਢ ਕੇ ਸੁੱਟ ਦੂੰਗੀ। ਫਿਰ ਥੋੜ੍ਹੇ ਜਿਹੇ ਕੁਛ ਮੈਂ ਅੰਦਰ ਜਿਹੜਾ ਕਿਚਨ ਸ਼ੈਲਫ 'ਤੇ ਰੈਕ ਪਿਆ, ਕੁਛ ਮੈਂ ਉਹਦੇ ਵਿੱਚ ਪਾ ਲੂੰਗੀ। ਟੋਕਰੀ ਕਾਫੀ ਜ਼ਿਆਦਾ ਭਰ ਗਈ, ਕੁਛ ਉਹਦੇ ਵਿੱਚ ਪਾ ਲੂੰਗੀ ਤਾਂ ਕਿ ਹਵਾ ਜਿਹੀ ਲੱਗਦੀ ਰਹੇ, ਪਿਆਜ਼ ਖਰਾਬ ਨਾ ਹੋਣ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਸੋ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।